ਹਾਂਜੀ ਪਿਆਰੇ ਵਿਦਿਆਰਥੀਓ ਮੈਂ ਤੁਹਾਡਾ ਸਾਰਿਆਂ ਦਾ ਵੈਲਕਮ ਕਰਦਾ ਹਾਂ ਆਈ ਹੋਪ ਕਿ ਤੁਸੀਂ ਸਾਰੇ ਵਧੀਆ ਹੋ ਮੇਟਾ ਅੱਜ ਦਾ ਜਿਹੜਾ ਤੁਹਾਡਾ ਸੋਸ਼ਲ ਸਾਇੰਸ ਦਾ ਪੇਪਰ ਹੈ ਤੁਹਾਡਾ ਸਾਰਿਆਂ ਦਾ ਵਧੀਆ ਹੋਏ ਹੋਵੇਗਾ ਤੇ ਤੁਸੀਂ ਆਪਣੇ ਆਪਣੇ ਨੰਬਰ ਚੈੱਕ ਕਰ ਸਕਦੇ ਹੋ ਤੁਹਾਡੇ ਕਿੰਨੇ ਨੰਬਰ ਬਣਦੇ ਨੇ ਤੇ ਜਿਹੜੇ ਬੱਚੇ ਨਵੇਂ ਨੇ ਮੇਰੇ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂਕਿ ਤੁਹਾਨੂੰ ਹਰ ਪੇਪਰ ਦੀ ਜਿਹੜੀ ਵੀਡੀਓ ਹੈ ਉਹ ਮਿਲ ਸਕੇ ਦੇ ਆਉਣ ਵਾਲੇ ਜਿਨ੍ਹਾਂ ਦੇ ਵਿੱਚ ਤੁਹਾਨੂੰ ਜੁੜ ਇਹਦੇ ਵਿੱਚੋਂ ਤੁਹਾਡੇ ਪੇਪਰਾਂ ਦਾ ਲਿਟਰਲ ਹੈਲਪ ਤੁਹੇ ਮਿਲੇਗੀ ਤੁਲਾਓ ਮਸਾ ਦੇਖੀਏ ਤੇ ਪਹਿਲਾ ਪਾ ਕਰਨ ਜਾ ਰਹੇ ਹਾਂ ਛੋੜੇ ਕੋਸ਼ਨ ਬਰੋਗਰਲਫੀ ਪ੍ਰੇਸ਼ਨ ਜਿਹੜੇ ਗ੍ਰੰਥ ਦੇ ਦੀਗੇ ਤੇ ਤਰਕ ਦੀ ਫਰਤਾ ਦਾ ਲਗਭਗ ਇੰਨਾ ਇਤਰ ਪਾਣੀ ਹੈ ਉਹ ਬੇਟਾ ਬੜਾ ਆਸਾਨ ਕੁਸ਼ਨ ਆਇਆ ਇਹ ਹੈਗਾ ਕਾਦਰ ਪ੍ਰਸ਼ਨ

ਤੇ ਬੇਟਾ ਕੀਤੀ ਜਾਂਦੀ ਖੁਸ਼ੀ ਕੀਤੀ ਠੀਕ ਹੈ ਜਿੱਤੇ ਬਿਨਾ ਸਰਟੀਫਿਕੇਟ ਉਹਨੂੰ ਕਰ ਤੋਂ ਕਰ ਤੋਂ ਦੀ ਹੜ ਹੜਾਂ ਦੇ ਹੁੰਦਾ ਕੀ ਕਰਨਾ ਹੜਾਂ ਦੇ ਹੁੰਦਾ ਕੰਮ ਕੀ ਬੇਟਾ ਸਾਦਾ ਵਰਕਾ ਹੁਣੇ ਇਵੀ ਹੜੋਂ ਦਾ ਕਰਨਾ ਬਦਲਣਾ ਦਾ ਫਟਣਾ ਇਵੀ ਹੜੋਂ ਦਾ ਕਰਨਾ ਵਰਨਾ ਦਟੋਣਾ ਇਹਦਾ ਮਤਲਬ ਬ੍ਰੋਕ ਤੋਂ ਸਾਡੇ ਤਾਂ ਤੋ ਪਹਿਲਾ ਸਮੁੰਦਰੀ ਰਸਤੇ ਭਾਰਤ ਦੇ ਕਾਲੀਕਟ ਵਿੱਚ ਪਹੁੰਚਣ ਵਾਲਾ ਪੁਰਤਗਾਲੀ ਕਪਤਾਨ ਕੌਣ ਸੀ? ਗੋਤੀਗਾ ਬੇਟਾ ਬ੍ਰਾਸਕੋਟੀ ਗਾਮਾ ਆਪਸ਼ਨ ਨੰਬਰ 4 1820ਵੀਂ ਵਿੱਚ ਥਾਮਸ ਮਨੋਰ ਨੇ ਮੰਦਰਾਸ ਅਤੇ ਬੰਬਈ ਵਿੱਚ ਭੂਮੀ ਲਗਾਉਣ ਨਾਲ ਸੰਬੰਧਿਤ ਕਾੜਾ ਪ੍ਰਬੰਧ ਲਾਗੂ ਕੀਤਾ ਸੀ। ਇਹ ਇਹ ਬੇਟਾ ਹੈਗਾ ਰੌਤਵਾੜੀ ਪ੍ਰਬੰਧ 4 1870 ਦੇ ਇਸ਼ਵੀ ਦਾ ਵਿਦਰੋਹ ਖੋਲ੍ਹ ਸ਼ੁਰੂ ਹੋਇਆ ਸੀ। ਕਿੱਥੇ ਸ਼ੁਰੂ ਹੋਈ ਉਹ ਹੈ ਬੇਟਾ ਬੈਰਕਪੁਰ। ਭਗਤ ਸਤਿਆ ਸੋਸ਼ਲ ਸਮਾਜ ਨਾਂ ਦੀ ਸੰਸਥਾ ਦੀ ਸਥਾਪਨਾ ਹੈਦਲਿੰਗਮ ਵਿੱਚ ਹੋਈ। ਇਸ ਸਮਾਜ ਨੂੰ ਰੱਖਣੇ ਇਤੀ ਦੀ। ਉਹ ਇਤੀ ਦੀ ਬੇਟਾ ਜੋ ਦੀਵਾ ਕੋਲ অপਸ਼ਨ ਨੰਬਰ 4 ਹੈ। ਇੰਟਰਨੈਸ਼ਨਲ ਕਾਂਗਰਸ ਸਥਾਪਨਾ ਕਰੋ ਦੇਖਦੇ ਹੋਈ ਇਹਦੀ ਸਥਾਪਨਾ 1858 ਤੇ ਹੋਈ ਕਿੱਥੇ ਦੀ ਬੰਬਈ ਜੀ অপਸ਼ਨ ਨੰਬਰ ਊੜਾ। ਅੱਗੇ ਹੈਗੇ ਆਪਣੇ ਕੋਲ ਭਾਰਤ ਛੋਟਨ ਦੌਰ ਮਹਾਤਮਾ ਗਾਂਧੀ ਦੁਆਰਾ ਕਦੋਂ ਸ਼ੁਰੂ ਕੀਤਾ ਗਿਆ ਸੀ ਇਹ ਕੀਤਾ ਗਿਆ ਦੀ 1950 ਦੀ ਸਵਿਰਾਣ ਸਵਾਦੀ ਮਸੂਦਾ ਕਮੇਟੀ ਦੇ ਪ੍ਰਧਾਨ ਕੌਣ ਸੀ ਇਹਦਾ ਅਨਸਰ ਬੇਟਾ ਡਾਕਟਰ ਬੀ ਆਰ ਅੰਬੇਦਕਰ ਸੰਸਦ ਦੇ ਦੋਨਾਂ ਸਦਨਾਂ ਚ ਹੋਏ મતਭੇਦ ਨੂੰ ਕੌਣ ਦੂਰ ਕਰਦਾ ਹੈ ਕੌਣ ਦੂਰ ਕਰਦਾ ਬੇਟਾ ਰਾਸ਼ਟਰਪਤੀ ਅਗੇ ਜਨਹਿਤ ਮੁਕਦਮਾ ਕਦੋਂ ਦਰਜ ਹੋ ਸਕਦਾ ਹੈ ਇਹਦਾ ਬੇਟਾ ਆਨਸਰ ਆਊਗਾ ਜਨਤਕ ਹਿੱਤਾਂ ਦੀ ਰਾਖੇ ਲਈ ਠੀਕ ਹੈ ਜਨਤਕ ਹਿੱਤਾਂ ਦੀ ਰਾਖੇ ਲਈ ਆਪਸ਼ਨ ਨੰਬਰ ਏਡੀ ਭਾਰਤੀ ਅਨੁਸਮਾਜਿਕ ਨਿਆਂ ਦੇ ਉਦੇਸ਼ ਨਾਲ ਸੰਵਿਧਾਨ ਚ ਕਿਹੜਾ ਮੌਲਿਕ ਅਧਿਕਾਰ ਦਰਜ ਕੀਤਾ ਗਿਆ ਹੈ ਇਹਦਾ ਆਊਗਾ ਬੇਟਾ ਸਮਾਨਤਾ ਦਾ ਅਧਿਕਾਰ ਆਪਸ਼ਨ ਨੰਬਰ ਏਡੀ ਐਸੀ ਬੈਂਕ ਕੋਲੋਂ ਵਿੱਚੋਂ ਕਰਜ਼ਾ ਜਾਂ ਲੋਨ ਹੇਟ ਲਈ ਕਵਿੱਚੋ ਕੜੇ ਮਕਸਦ ਲਈ ਲੈ ਸਕਦੇ ਹਾਂ ਕਾਰ ਲਈ ਬੇਟਾ ਕਾਰੋਬਾਰ ਵੇਚ ਲਈ ਇਹ ਕਾਰ ਲਈ ਮਕਾਨ ਲਈ ਇਹਦਾ ਮਤਲਬ ਬਰੋਕਰ ਸਾਰੇ ਅੱਕੀ ਬੇਟਾ ਆਪਣੇ ਕੋਲੇ ਆ ਗਿਆ ਖਾਲਿਸਤਾਨ ਪਨਿਤਗੀ ਕਰੇ ਮਿੱਟੀ ਧਰਤੀ ਦੇ ਸਭ ਤੋਂ ਛੋਟੀ ਜਹੀ ਪਤੰਦੀ ਉੱਪਰਲੀ ਬੇਟਾ ਇਹਦਾ ਆਉਣਾ ਸੀ ਉੱਪਰਲੀ ਪਹਿਲੇ ਦਾ ਉੱਪਰਲੀ ਜਦੋਂ ਬਰਤਾਨਵੀ ਸੈਨਿਕ ਖਾਸੀ ਕਬੀਲੇ ਦੇ ਵਿਰੋਧ ਦਾ ਸਾਹਮਣਾ ਕਰ ਰਹੇ ਸਨ ਤਾਂ ਉਸ ਸਮੇਂ ਇੱਕ ਹੋਰ ਪਹਾੜੀ ਕਬੀਲੇ ਨੇ ਡੈਸ਼ ਕਬੀਲੇ ਡੈਸ਼ ਨੇ ਬਗਾਵਤ ਕਰ ਦਿੱਤੀ ਜਿਹਨਾਂ ਕਿ ਕਿਤੇ ਬਟਾ ਸਿੰਘ ਫੋਰਸ ਠੀਕ ਹੈ ਇਹ ਆਨਸਰ ਆਊਗਾ ਸਿੰਘ ਫੋਰ ਅਗੇ ਬੰਦਾ ਬੰਦੇ ਮਾਤਰਮ ਰਾਸ਼ਟਰੀ ਗੀਤ ਡੈਸ਼ ਨੇ ਲਿਖਿਆ ਰਿਹਾ ਜਿਹਨਾਂ ਲਿਖਿਆ ਰਿਹਾ ਬਟਾ ਬਖਸ਼ੀਮ ਇਹਦਾ ਆਊਗਾ ਫਿਰ ਬਖਸ਼ੀਮ ਚੰਦਰ ਚੈਟਰ ਠੀਕ ਹੈ ਪ੍ਰਸਤਾਵਨਾ ਨੂੰ ਸੁਧਾਰਨ ਦੀ ਡੈਸ਼ ਵੀ ਕਿਹਾ ਜਾਂਦਾ ਹੈ ਕੀ ਕਿਹਾ ਜਾਂਦਾ ਬੇਟਾ ਪ੍ਰਸਤਾਵਨਾ ਨੂੰ ਪੂੰਜੀ ਠੀਕ ਹੈ ਇਹਦਾ ਕੀ ਹਣਾ ਦੀਗਾ ਠੀਕ ਅਗ੍ਯ ਆਪਣੇ ਕੋਲ ਆਲੇ ਸਹੀ ਗੱਲ ਤੇ ਕਹਿੰਦੇ ਪੰਨ ਬਿਜਲੀ ਸ਼ਕਤੀ ਦਾ ਇੱਕ ਗੈਰ ਰਵਾਇਤੀ ਸਾਧਨ ਹੈ ਬਿਲਕੁਲ ਸਹੀ ਹੈ ਤੇ ਓਕੇ ਇੰਗਲੈਂਡ ਵਿੱਚ ਉਦਯੋਗਿਕ ਕ੍ਰਾਂਤੀ 19ਵੀਂ ਸਦੀ ਚੱਲੀ ਸੀ ਇਹਦਾ ਬੇਟਾ ਅਨਸਰ ਆਣਾ ਤੇ ਗਲਤ ਕਪੀਰਾਂ ਦੇ ਸਾਹਮਣੇ ਅਸੀਂ ਸਾਜ ਬਰਾਬਰ ਆ ਇਹਦਾ ਬੇਟਾ ਬਿਲਕੁਲ ਸਹੀ ਹੈ ਜੱਜਾਂ ਦੀ ਨਿਯੁਕਤੀ ਪ੍ਰਧਾਨ ਮੰਤਰੀ ਦੁਆਰਾ ਕੀਤੀ ਜਾਂਦੀ ਹੈ ਗਲਤ ਕਿਉਂਕਿ ਜੱਜਾਂ ਦੀ ਨਿਯੁਕਤੀ ਕਿੱਧਰ ਆ ਕੀਤੀ ਜਾਂਦੀ ਹੈ ਰਾਸ਼ਟਰਪਤੀ ਦਈ ਅੱਗੇ ਅੱਗੇ ਆਪਣੇ ਕੋਲੇ ਛੋਟੇ ਕੁਐਸਚਨ ਕਿਤੇ ਵਪਾਰੀ ਬਲੋ ਆਪਣੇ ਰੋਜ਼ਾਨਾ ਕੰਮਕਾਜ ਸੰਬੰਧੀ ਖੁੱਲੇ ਕੇ ਖਾਤੇ ਨੂੰ ਕੀ ਆਖਦੇ ਨੇ ਕੀ ਆਖਦੇ ਨੇ ਬੇਟਾ ਉਹਨੂੰ ਉਹਨੂੰ ਆਖਦੇ ਨੇ ਚਲਤ ਖਾਤਾ ਠੀਕ ਹੈ ਚਲਤ ਖਾਤਾ ਆਫਤ ਕਿਥੋਂ ਗਿਆ ਹੁੰਦਾ ਹੈ ਇਹ ਬੇਟਾ ਮੈਂ ਤੁਹਾਨੂੰ ਅ ਪਹਿਪਰ ਜਿਹੜਾ ਪਾਇਆ ਸੀ ਉਹਦੇ ਵਿੱਚ ਵੀ ਕੁਐਸਚਨ ਆਇਆ ਹੈ ਆਫਤ ਕਹਿੰਦੇ ਜਦੋਂ ਖਾਤੇ ਜਦੋਂ ਭਿਆਨਕ ਦੁਰਘਟਨਾ ਦਾ ਰੂਪ ਧਾਰਨ ਕਰ ਲੈਂਦੇ ਨੇ खतरे ठीक है खतरे भयानक दुर्घटना दुर्घटना का, पे आनक, पे आनक, दुर का, दुर का रूप धारण ਕਰ ਲੈਂਦੇ ਹਨ ਉਹਨੂੰ ਕੀ ਕਹਿੰਦੇ ਨੇ ਆਪਤ ਭਾਰਤ ਵਿੱਚ ਪਹਿਲੀ ਰੇਲਵੇ ਲਾਈਨ ਕਦੋਂ ਬਣਾਈ ਗਈ ਸੀ ਬੜਾ ਭਾਰਤ ਵਿੱਚ ਜਿਹੜੀ ਪਹਿਲੀ ਲਾਈਨ ਤੇ ਉਹ ਬਣੀ ਤੇਗੀ 1852 ਇਹ ਗੰਬਈ ਤੋਂ ਥਾਨੇ ਤੱਕ ਅੱਗੇ ਇੱਕ ਕੁਸ਼ਨ ਆਇਆ ਆਪਣਾ ਕੋਲ ਸਮਾਜਿਕ ਅਸਮਾਨਤਾ ਤੋਂ ਤੁਸੀਂ ਕੀ ਸਮਝਦੇ ਹੋ ਦੇਖੋ ਸਮਾਜਿਕ ਅਸਮਾਨਤਾ ਕੀ ਹੁੰਦੀ ਹੈ ਇਹ ایسی ਅਸਮਾਨਤਾ ਜਿਹੜੀ ਸਾਡੇ ਸਮਾਜ ਵਿੱਚ ਜਾਤੀ ਮੁਬਈ ਭਾਸ਼ਾ ਆਦਿ ਦੇ ਨਾਂ ਤੇ ਅਸਮਾਨਤਾ ਪਾਈ ਜਾਂਦੀ ਹਮੂ ਮੁੱਖ ਮਾਰਕੀਕ ਅਸਮਾਨਤਾ ਕਿਹਾ ਜਾਂਦਾ ਹੈ ਠੀਕ ਹੈ ਮਾਰਕੀਕ ਅਸਮਾਨਤਾ ਜਿਸ ਦੇ ਵਿੱਚ ਜਾਤੀ ਭਾਸ਼ਾ ਦੇ ਨਾਂ ਤੇ ਕੀ ਕੀ ਪ੍ਰਯੋਜਨ ਅਸਮਾਨਤਾ ਨੂੰ ਕਰਨ ਹਕੀ ਬੇਟਾ ਆਪਣੇ ਕੋਲੇ ਕੁਸ਼ਨ ਆ ਗਏ ਤੀਸਰਾ ਭਾਗ ਇਹ ਤੇ ਇਹ ਸੀਗੇ ਆਪਣੇ ਕੋਲੇ 2 ਮਾਰਕਸ ਦੇ ਇਹ ਦੁੱਕ ਆਪਣੇ ਕਿਵੇਂ ਕੰਨਾਂ ਸੀ ਇਹ ਸਾਧਨਾਂ ਦੀ ਇਸਮਾਂ ਦੀ ਸੂਚੀ ਬਣਾਓ ਜੇ ਪ੍ਰਸ਼ਾਦਨ ਕੱਢੇ ਖੋਲ ਸਾਧਨ ਨੇ ਸਰਜੀਵ ਆਪਣੇ ਕੋਲੇ ਸਾਧਨ ਸਰਜੀਵ ਠੀਕ ਹੈ ਨੋਟ ਲੀਓ ਕੋਈ ਕੋਈ ਦੋ ਵਿਕਸਿਤ ਤੇ ਆਪਣੇ ਕੋਲੇ ਵਿਕਸਿਤ ਅਤੇ ਤੇ ਤੇ ਆਪਣਾ ਮੁਕਣੀਓਕ ਤੇ ਨਾਮ ਮੁਕਣੀਓਕ ਤੇ ਇਹ ਲਿਖਾਉਣਾ ਠੀਕ ਹੈ ਮੁਕਣੀਓਕ ਤੇ ਨਾਮ ਮੁਕਣੀਓਕ ਤੇ ਮਿੱਟੀ ਦੇ ਅਤੇ ਭੂਮੀ ਇਸ ਮੁੰਦਰ ਦੇ ਕਣਿਤ ਜਪਦਾਰਤ ਨੂੰ ਕੀ ਸਾਧਨ ਇਹ ਦੀ ਆਪ ਨੂੰ ਕਲ ਸਾ ਆਗੇ ਇਹ ਕੁਸ਼ਨ ਆ ਗਿਆ ਖੇਤੀਬਾੜ ਨੂੰ ਪਰੇ ਤਤਪੁਰਵ ਅਵਿਸ਼ਕਰਨ ਠੀਕੋ ਬੇਟਾ ਖੇਤੀਬਾੜ ਨੂੰ ਕਿੜੇ ਕਿੜੇ ਤਤਪੁਰਵ ਅਵਿਸ਼ਕਰਨ ਜਲਵਾਈਓ ਠੀਕ ਹੈ ਇੱਕੋ ਦਾ ਹੋਗੀ ਜਲਵਾਈਓ ਇਸ ਤਰ੍ਹਾਂ ਤਾਂ ਤਰਤਲ ਹੋਗੀ ਤੇ ਹੋਰ ਕਿਉਂਕਿ ਮਿੱਟੀ ਦੀ ਕਿਸਮ ਮਿੱਟੀ ਦੀ ਕਿਸਮ ਅਤੇ ਸਚਾਈ ਦੀ ਸਹੂਲਤ ਸਚਾਈ ਦੀ ਸਹੂਲਤ ਖੇਤੀ ਕਰਨ ਦੇ ਢੰਗ ਮੰਡੀ ਦੀ ਸਹੂਲਤ ਦੀ ਹੋਰ ਆਵਾਜਾਈ ਦੇ ਸਾਧਨ ਇਹਨਾਂ ਅਨੁਸਾਰ ਨਾਲ ਦੇ ਅੱਗੇ ਆ ਗਏ ਆਧੁਨਿਕ ਕਾਲ ਦੌਰਾਨ ਭਾਰਤ ਵਿੱਚ ਆਇਆਂ ਯੂਰਪੀਅਨ ਸ਼ਕਤੀਆਂ ਦੇ ਨਾਲ ਲਿਖੋ ਗੱਡੀ ਗੱਡੀ ਦੀ ਬੇਟਾ ਉਹ ਸੀ ਪੁਰਤਗਾਲੀ ਆਪਣੇ ਕੋਲੇ ਇਹਨਾਂ ਨਾਲ ਨਾਲ ਸੀ ਪੁਰਤਗਾਲੀ ਸੱਚ ਫ੍ਰਾਂਸੀਸੀ ਹੋਰ ਅੰਗਰੇਜ਼ ਠੀਕ ਹੈ ਇਹ ਸ਼ਕਤੀਆਂ ਨਹੀਂ ਹੈ ਅੱਗੇ ਆਪਣੇ ਕੋਲੇ ਕੁਐਸਚਨ ਤੀਗਾ ਕਿ 19ਵੀ ਸਦੀ ਵਿੱਚ ਇਸਤਰੀਆਂ ਦੀ ਦਸ਼ਾ ਦਾ ਵਰਣਨ ਕਰੋ 19ਵੀਂ ਸਦੀ ਦੇ ਵਿੱਚ ਬੇਟਾ ਕੀ ਸੀਗਾ ਦੇਖੋ ਉਹਦੇ ਵਿੱਚ 19ਵੀਂ ਸਦੀ ਵਿੱਚ ਭਾਰਤੀ ਸਮਾਜ ਵਿੱਚ ਅ ਇਸਤਰੀਆਂ ਦੀ ਹਾਲ ਕੀ ਸੀਗੀ ਤਰਸਯੋਗ ਸੀ ਉਸ ਸਮੇਂ ਭਾਰਤ ਵਿੱਚ ਸਤੀ ਪ੍ਰਥਾ ਹੋ ਗਈ ਲੜਕਿਆਂ ਦੀ ਹੱਤਿਆ ਕਰਨਾ ਗੁਲਾਮੀ ਪਾਰਦਾ ਪ੍ਰਥਾ ਵਿਧਵਾ ਵਿਆਹ ਦੀ ਮਨਾਹੀ ਤੇ ਬਰੋਹ ਵਿਆਹ ਆਦਿ ਅ ਕ੍ਰਿਤਿयां ਚੱਲਦੀ ਸਨ ਠੀਕ ਹੈ ਇਹ ਸੀਗਾ ਇਹਦਾ ਉੱਤਰ ਆਣਾ ਸੀ ਸਰ ਵਿਧਾਨ 26 ਜਨਵਰੀ 1950 ਨੂੰ ਕਿਉਂ ਲਾਗੂ ਕੀਤਾ ਗਿਆ ਦੇਖੋ 26 ਜਨਵਰੀ 1900 ਅ ਤੀਨ ਨੂੰ ਭਾਰਤ ਦੇਸ਼ ਵਿੱਚ ਪੂਰਨ ਸੁਤੰਤਰਤਾ ਦਿੱਪਤ ਬਣਾਇਆ ਜਾਂਦਾ ਹੈ 26 ਜਨਵਰੀ 1903 ਨੂੰ ਕੀ ਬਣਾਇਆ ਜਾਂਦਾ ਪੂਰਨ ਸੁਤੰਤਰਤਾ ਠੀਕ ਹੈ ਤੇ 26 ਜਨਵਰੀ ਦੀ ਇਤਿਹਾਸਿਕ ਮਹੱਤਤਾ ਨੂੰ ਕਾਇਮ ਰੱਖਦੇ ਹੋਏ ਛ ਸੰਵਿਧਾਨ ਨੂੰ ਲਾਗੂ ਕਰਦਾ ਕੰਮ 26 ਜਨਵਰੀ ਤੋਂ ਸ਼ੁਰੂ ਕੀਤਾ ਜਾਂਦਾ ਹੈ ਇਸ ਦਾ ਇਲਾਸਰ ਹੁੰਦਾ ਹੈ ਅੱਗੇ ਅਗਰ ਸੰਸਦ ਵਿੱਚ ਕਾਨੂੰਨ ਕਿਵੇਂ ਬਣਦਾ ਹੈ ਦੇਖੋ ਬੇਟਾ ਪਹਿਲਾ ਬਿਲ ਨੂੰ ਸੰਸਦ ਦੇ ਦੋਵੇਂ ਸਦਨਾਂ ਵਿੱਚ ਪਾਸ ਹੋਣ ਮਗਰੋਂ ਰਾਸ਼ਟਰਪਤੀ ਦੀ ਪ੍ਰਵਾਨਗੀ ਲਈ ਭੇਜਿਆ ਜਾਂਦਾ ਹੈ ਤੇ ਰਾਸ਼ਟਰਪਤੀ ਦੀ ਪ੍ਰਵਾਨਗੀ ਤੋਂ ਬਾਅਦ ਬਿਲ ਕਾਨੂੰਨ ਬਣ ਜਾਂਦਾ ਹੈ ਠੀਕ ਹੈ ਤੇ ਇਹ ਸੀਗੇ ਆਪਣੇ ਕੁਸ਼ਨ ਅੱਗੇ ਅਰ ਵੱਡੇ ਕੁਸ਼ਨ ਬੇਟਾ ਇਹ ਬੜੇ ਸਾੰਕੇ ਦੀ ਆਖ ਰਿਖਨੇ ਨੇ ਤੇ ਅੱਗੇ ਆਪਣੇ ਕੋਲ ਕੁਸ਼ਨ ਆਏ ਨੇ ਪੈਰਾ ਤੇ ਪੈਰੇ ਦੇ ਵਿੱਚੋਂ ਪਹਿਲਾ ਕੁਸ਼ਨ ਹੈਗਾ ਸੌਰੋਂ ਤੋਰੀਆਂ ਪ੍ਰਗਟ ਰਾਜਾਂ ਵਿੱਚ ਪ੍ਰਮੁੱਖ ਪ੍ਰਮੁੱਖ ਸੱਭਾ ਠੀਕ ਹੈ ਸੌਰੋਂ ਤੋਰੀਆਂ ਇਹ ਸੀਗਾ ਬੇਟਾ ਇਹਦਾ ਆਨਸਰ ਆਣਾ ਸੀਗਾ ਪੰਜਾਬ ਪੰਜਾਬ ਹਰਿਆਣਾ ਉੱਤਰ ਪ੍ਰਦੇਸ਼ उत्तर प्रदेश के मध्य प्रदेश दूजे का जो आंसर है खुराकी तेल पैदा करने वालिया प्रमुख खतरना तो बेटा मूंगफली पैदे के बिटो तुम ध्यान कट के लिखना से मूंगफली होगी सरों हो गई तोरिया हो गई सूरजमुखी हो होगी ਅੱਗੇ ਮੁਗਫਲੀ ਦੀ ਫਸਲ ਮੁਖਤੋ ਤੇ ਕਿਹਨਾਂ ਰਾਜਾਂ ਵਿੱਚ ਪਾਇਆ ਹੁੰਦੀ ਹੈ ਇਹ ਹੁੰਦੀ ਹੈ ਬੇਟਾ ਗੁਜਰਾਤ ਗੁਜਰਾਤ ਅਧੇ ਮਹਾਰਾਸ਼ਟਰ ਅੱਜ ਦੇ ਦੌਰ ਵਿੱਚ ਕੜੀਆਂ ਫਸਲਾਂ ਦਾ ਉਤਪਾਦਨ ਖੇਤਰ ਵੱਧ ਜਾ ਰਿਹਾ ਹੈ ਉਹ ਹੈਗਾ ਬੇਟਾ ਸੋਇਆ ਬੀਨ ਤੇ ਸੂਰਜਮੁਖੀ ਇਹਦਾ ਆਨਸਰ ਆਣਾ ਲਿਖਾ ਸੋਇਆ ਬੀਨ ਤੇ ਸੂਰਜਮੁਖੀ ਤੇਲ ਬੀਜ ਤੋਂ ਬਾਅਦ ਉਤਪਾਦਨ ਵਿੱਚ ਕੜਾ ਰਾਜ ਦੂਸਰਾ ਸਥਾਨ ਰੱਖਦਾ ਹੈ ਉਹ ਹੈ ਬੇਟਾ ਮਹਾਰਾਸ਼ਟਰ ਇਹਨਾਂ ਤੋਂ ਅਰਥੀਆ ਮਹਾਰਾਸ਼ਟਰ ਕਿ ਆ ਨਕਸ਼ਾ ਇਹ ਕਿ ਤੇ ਨਕਸ਼ਾ ਕੀ ਹੈ ਆਪਾਂ ਨੇ ਜੜੀ ਜਲੋੜੀ ਮਿੱਟੀ ਹੈ ਇਹ ਦੱਸਣਾ ਵੀ ਕਿੱਥੇ ਪਾਈ ਜਾਂਦੀ ਹੈ ਜਲੋੜ ਮਿੱਟੀ ਤੇ ਇੱਥੋਂ ਆਪਾਂ ਨੇ ਨਕਸ਼ੇ ਕੋਈ 10 ਸਥਾਨ ਦੱਸਣੇ ਦੀਗੇ ਇਹ ਮੈਂ ਤੁਹਾਨੂੰ ਕਰਵਾਇਆ ਹੋਇਆ ਹੈ ਠੀਕ ਹੈ ਵਾਪਸ ਫਾਇਡ ਕਿੱਥੇ ਪਾਇਆ ਜਾਂਦਾ ਹੈ ਖੌਨਾ ਖੇਤਰ ਕਿੱਥੇ ਪਾਇਆ ਜਾਂਦਾ ਤੇ ਸੂਤੀ ਕੱਪੜਾ ਕਿੱਥੇ ਕੱਚਾ ਲੋਹਾ ਚਾਹ ਦਾ ਸਾਉਂ ਚ ਪਾਇਆ ਜਾਂਦਾ ਠੀਕ ਹੈ ਬ੍ਰਹਮਪੁੱਤਰ ਇੱਥੇ ਦੇਖੋ ਬ੍ਰਹਮਪੁੱਤਰ ਦਰਿਆ ਵੀ ਆਇਆ ਹੈ ਆਪਣੇ ਕੋਲੇ ਠੀਕ ਹੈ ਇਹ ਆਪੇ ਬ੍ਰਹਮਪੁੱਤਰ ਦਰਿਆ ਇਹ ਵੀ ਕਿੱਥੋਂ ਨਿਕਲਦਾ ਸਾਉਂ ਚ ਨਿਕਲਦਾ ਹੈ ਚਾਵਲ ਵਾਲਾ ਖੇਤਰਾ ਫੜ ਪੰਜਾਬ ਲਿਖਣਾ ਦੀ ਇਹ ਆਯੂਪੀ ਲਿਖ ਦਿੰਦੇ ਕਣਕ ਵਾਲਾ ਆਪਣਾ ਪੰਜਾਬ ਲਿਖ ਦਿੰਦੇ ਠੀਕ ਹੈ ਦੇ ਮੈਗਨੀਜ਼ਾ ਖੇਤਰ ਇਹ ਲਿਖਣਾ ਸੀ ਆਪਾਂ ਨੇ ਰਾਜਸਥਾਨ ਲਿਖ ਦਿੰਦੇ ਤੇ ਖੱच्चਾ ਲੋਹਾ ਝਾਰਖੰਡ ਹੋ ਗਿਆ ਇਹ ਸੀ ਬਈਟੇ ਅੱਜ ਦੀ ਆਪਣੀ ਵੀਡੀਓ ਤੇ ਆਈ ਹੋਪ ਤੁਹਾਨੂੰ ਸਾਰਿਆਂ ਨੂੰ ਵਧੀਆ ਲੱਗੀ ਹੋਗੀ ਤੇ ਹੋਰ ਸਿੱਕੇ ਆਪਣੇ ਹੋਰ ਵੀ ਪਾਦਰ ਸਬ ਜਰੂਰ ਸ਼ੇਅਰ ਕਰ ਦੇਣਾ